ਰਮਨ, ਆ ਕੱਪੜੇ ਜੋੜ ਦੇ।
ਜੋੜ ਦਿੰਨੀ ਭਾਬੀ।
ਤੇ ਮੈਂ ਝਾੜੂ ਪੋਚਾ ਲਾ ਲਾਂ ਤੇ ਉਹ ਬਾਹਰ ਆ ਕੱਪੜੇ ਵੀ ਸਾਂਭਣ ਵਾਲੇ ਆ, ਇਹ ਵੀ ਸਾਂਭ ਦੀਂ, ਠੀਕ ਆ?
ਕੋਈ ਨੀ, ਸਾਂਭ ਦਿੰਨੀ।
ਠੀਕ ਆ ਨਾ?
ਠੀਕ ਠੀਕ।
ਮੈਂ ਝਾੜੂ ਪੋਚਾ ਲਾ ਲਾਂ, ਕਿਚਨ ਦਾ ਵੀ ਕੰਮ ਪੂਰਾ ਕਰਨ ਵਾਲਾ ਪਿਆ ਵਾ ਤੇ ਉਹ ਮੈਂ ਕਰ ਲਾਂ। ਆ ਜਾ ਪੁੱਤ, ਚੱਲੀਏ।
ਕੋਈ ਨੀ, ਕਰ ਦਿੰਨੀ ਭਾਬੀ।
ਆ ਜਾ, ਦੁੱਧ ਪੀਏ। ਟੌਫੀ ਖਾਣੀ, ਟੌਫੀ? ਆ ਜਾ।
ਇੱਕ ਤੇ ਫੋਨ ਵੇਖਦੇ ਆ, ਕੱਪੜੇ ਅੱਗੇ ਆਈ ਜਾਂਦੇ, ਸੁੱਟ ਗਈ ਮੇਰੇ ਅੱਗੇ। ਮੇਰੇ ਕੋਲ ਨਹੀਂ ਜੁੜਦੇ ਜੜਦੇ ਐਵੇਂ ਹੀ। ਆਪ ਤੇ ਵਿਹਲੀ ਰਹਿਣਾ ਬਾਅਦ ਚ ਇਹਨੇ। ਇਹਨੇ ਕੀ ਕਰਨਾ ਵਾ ਕਰਕੇ ਰਸੋਈ ਦਾ ਕੰਮ ਤੇ ਬਾਅਦ ਚ ਆਣ ਕੇ ਕੱਪੜੇ ਜੋੜ ਲਏ। ਅਜੇ ਮੈਂ ਹੋਰ ਲਿਆਉਣੇ ਆ, ਉਹ ਵੀ ਸਾਂਭ ਦੇ। ਮੇਰੇ ਕੋਲ ਨਹੀਂ ਸਾਂਭੇ ਸੁੰਭੇ ਜਾਂਦੇ ਕੱਪੜੇ। ਮੈਂ ਜਾ ਕੇ ਮੰਮੀ ਨੂੰ ਕਹਿੰਨੀ, ਆਪੇ ਕਰ ਲੇ ਕਿ ਇਹਨੇ ਕੀ ਕਰਨਾ ਹੁੰਦਾ। ਮੰਮੀ, ਕੀ ਕਰਨ ਦੇ ਹੋ?
ਕੁਛ ਵੀ ਨਾ, ਵਿਹਲੀ ਬੈਠੀ ਚਾਹ ਪੀ ਕੇ।
ਆ ਵੇਖ ਲਓ ਭਾਬੀ ਦੇ ਕੰਮ, ਮੇਰੇ ਅੱਗੇ ਕੱਪੜੇ ਸਾਰੇ ਸੁੱਟ ਆਏ ਆ ਕਿ ਹਾਂ ਬਈ ਜੋੜ ਦੇ। ਤੇ ਜਿਹੜੇ ਸਾਂਭਣ ਵਾਲੇ ਉਹ ਸਾਂਭ ਦੇ। ਇਹਨੇ ਕੀ ਕਰਨਾ ਵਾ ਉਹ ਗੱਲ, ਮੈਂ ਪੜ੍ਹਨਾ ਨਹੀਂ ਹੁੰਦਾ?
ਨਹੀਂ ਤੇ ਤੂੰ ਉਹਨੂੰ ਕਹਿ ਵੀ ਮੇਰੇ ਕੋਲ ਨਹੀਂ ਹੁੰਦਾ, ਮੈਂ ਪੜ੍ਹਾਈ ਕਰਨੀ ਆਪਣੀ।
ਤੁਸੀਂ ਉਹਨਾਂ ਨੂੰ ਕਹਿ ਲਓ, ਮੈਂ ਨਹੀਂ ਕਹਿਣਾ ਹੈਗਾ। ਮੇਰੇ ਅੱਗੇ ਐਡਾ ਢੇਰ ਢੇਰ ਲਾ ਦਿੱਤਾ
ਤੂੰ ਇੱਕ ਵਾਰ ਤੇ ਕਹਿ ਉਹਨੂੰ, ਤੂੰ ਨਾ ਕਰ ਫਿਰ। ਤੂੰ ਕਹਿ ਵੀ ਮੇਰੇ ਕੋਲ ਨਹੀਂ ਹੁੰਦਾ।
ਮੈਂ ਨਹੀਂ ਕਰਨਾ ਕੁਰਨਾ, ਮੇਰੇ ਸਿਰ ਤੇ ਅਹਿਸਾਨ ਥੋੜੀ ਨਾ, ਉਹਨਾਂ ਨੇ ਕੀ ਕਰਨਾ
ਆਪਣਾ ਕੰਮ ਆਪ ਕਰੇਗੀ, ਉਹਨੇ ਕੀ ਕਰਨਾ ਸਾਰਾ ਦਿਨ।
ਨਾ।
ਫਿਰ ਪੜ੍ਹਾਈ ਦਾ ਕੰਮ ਹੈ, ਤੂੰ ਆਪਣਾ ਉਧਰ ਵੇਖ, ਠੀਕ ਹੈ ਨਾ? ਉਹ ਆਪੇ ਕਰ ਲੂਗੀ ਆਪਣਾ ਕੰਮ।
ਉਹਨਾਂ ਨੂੰ ਕਿਹਾ ਕਰੋ, ਮੈਨੂੰ ਨਾ ਕੋਈ ਕੰਮ ਦੱਸਿਆ ਕਰੇ।
ਠੀਕ ਹੈ, ਕਹਿ ਦਿੰਦੀ।
ਮੈਂ ਚੱਲੀ ਆ।
ਚੱਲ ਕੋਈ ਨਹੀਂ, ਜਾ ਜਾ, ਜਾ, ਕੋਈ ਗੱਲ ਨਹੀਂ, ਉਹਦੇ ਨਾਲ ਕਰਦੀ ਮੈਂ ਗੱਲ।
ਬੁਲਾ ਕੇ ਤੇ ਉਹਨੂੰ ਕਹਿ ਦੋ ਮੈਨੂੰ ਨਾ ਠੀਕ ਆ।
ਹਰਵਿੰਦਰ।
ਹਾਂਜੀ ਮੰਮੀ ਜੀ।
ਉਰੇ ਆ, ਗੱਲ ਸੁਣ।
ਹਾਂਜੀ।
ਇੱਥੇ ਬਹਿ ਜਾ ਇੱਥੇ।
ਦੱਸੋ ਜੀ।
ਨਹੀਂ, ਤੂੰ ਉਹ ਕੁੜੀ ਗਾੜੀ ਕਾਹਦੇ ਲਈ ਕੱਪੜੇ ਸੁੱਟ ਆਈ ਵੀ ਇਹਨਾਂ ਨੂੰ ਤੈਅ ਕਰ, ਤੂੰ ਕੀ ਕਰਨਾ?
ਹਾਏ ਮਾਮੀ ਜੀ, ਕਿੰਨਾ ਕੰਮ ਸੀ ਕਿਚਨ 'ਚ, ਉਹ ਮੈਂ ਕਰਨਾ ਸੀਗਾ, ਝਾੜੂ ਪੋਚੇ ਵੀ ਲਾਉਣ ਵਾਲੇ ਸੀ, ਫਿਰ ਕੀ ਹੋਇਆ, ਕੱਪੜੇ ਹੀ।
ਤੇ ਚੱਲ ਫਿਰ ਕੀ ਆ, ਉਹ ਪੜ੍ਹਦੀ ਆ ਹਨਾ, ਉਹਨੂੰ ਆਪਣਾ ਪੜ੍ਹਨ ਦਾ ਟਾਈਮ ਮਿਲਣਾ ਚਾਹੀਦਾ।
ਮਾਮੀ ਜੀ, ਪੜ੍ਹਨ ਨਹੀਂ ਡਈ, ਫੋਨ ਵੇਖਣ ਡਈ ਸੀਗੀ। ਤੇ ਮੈਂ ਵੇਖ ਕੇ ਹੀ ਮੈਂ ਕਿਹਾ ਚੱਲ ਫੋਨ ਵੇਖਣ ਡਈ ਆ, ਲਾ ਕੇ ਚੱਲ ਫੋਨ ਵੇਖੀ ਜਾਵੇ ਤੇ ਨਾਲ ਕੱਪੜੇ ਜੋੜ ਦੇ, ਫਿਰ ਕੀ ਹੋ ਗਿਆ ਸੀਗਾ?
ਨਹੀਂ, ਚੱਲ ਤੂੰ ਕਰ ਲਿਆ ਕਰ ਨਾ, ਤੂੰ ਸਿਆਣੀ ਏ, ਵੱਡੀ ਏ ਥੋੜਾ, ਉਹ ਛੋਟੀ ਆ, ਪੜ੍ਹਦੀ ਆ ਨਾਲੇ।
ਤੇ ਮੰਮੀ ਜੀ, ਸਾਰਾ ਦਿਨ ਮੈਂ ਹੀ ਕਰਦੀ ਰਹਿਨੀ ਆ, ਥੱਕ ਜਾਨੀ ਮੈਂ ਵੀ, ਮੈਂ ਮਸ਼ੀਨ ਥੋੜੀ ਆ।
ਮੈਂ ਸਮਝਦੀ ਆ ਤੂੰ ਨਹੀਂ ਮਸ਼ੀਨ ਆ, ਪਰ ਸਾਰੇ ਕਰਦੇ ਹੀ ਆ ਆਪਣਾ ਕੰਮ।
ਠੀਕ ਹੈ ਮਾਮੀ ਜੀ, ਮੈਂ ਜੋੜ ਲੈਨੀ।
ਆ ਜੋੜ ਲਾ ਪੁੱਤ, ਤੂੰ ਆਪਣਾ ਕੰਮ ਆਪ ਕਰ ਲਿਆ ਕਰ, ਉਹਨੂੰ ਪੜ੍ਹਨ ਦਾ ਟਾਈਮ ਦਿਆ ਕਰ।
ਠੀਕ ਹੈ ਮਾਮੀ ਜੀ।
ਠੀਕ ਹੈ।
ਆਜੋ ਬੇਟਾ, ਆਜੋ ਬਿਸਕੁਟ ਖਾਈਏ। ਚਲੋ, ਖਲਾਰਾ ਖਲੂਰਾ ਤੇ ਸਾਂਭਿਆ ਗਿਆ ਵਾ ਤੇ ਸਬਜ਼ੀ ਮੈਂ ਬਾਅਦ ਚ ਬਣਾਉਂਗੀ, ਬਾਕੀ ਤੇ ਸਾਰੇ ਸਾਫ਼ ਹੀ ਆ ਹੁਣ। ਆਹ ਗੈਸ ਸਾਫ਼ ਕਰ ਦੋ ਮਾੜਾ ਜਿਹਾ।
ਬਾਕੀ ਤੇ ਹੁਣ ਸਾਰਾ ਕੁਝ ਹੋ ਗਿਆ ਵਾ ਤੇ ਹੁਣ ਮੈਂ ਇੰਜ ਕਰਦੀ ਕਿ ਘੜੀ ਕੁ ਰੈਸਟ ਕਰ ਲੈਣੀ, ਮੇਰਾ ਲੱਕ ਬੜਾ ਪੀੜ ਹੋਣ ਡਿਆ। ਬਾਕੀ ਜਿਹੜਾ ਕੰਮ ਰਹਿ ਗਿਆ ਵਾ, ਭਾਂਡੇ ਮਾਂਜਣੇ ਆ ਤੇ ਸਬਜ਼ੀ ਬਣਾਉਣੀ ਹੈ, ਮੈਂ ਬਾਅਦ ਚ ਬਣਾ ਲਾਂਗੀ। ਹੁਣ ਮੈਂ ਥੋੜਾ ਕੁ ਟਾਈਮ ਨਾਲ ਰੈਸਟ ਹੀ ਕਰ ਲੈਣੀ, ਫਿਰ ਕਰ ਲਾਂਗੀ ਬਾਅਦ ਵਿੱਚ।
ਵੇਖ ਕਿੱਡੀ ਰੈਸਟ ਫਰਮਾਉਂਦੀ ਨਾ ਪਈ ਪਈ ਲੰਮੇ। ਇਹ ਜ਼ਿਆਦਾ ਥੱਕ ਗਈ। ਇਹਨੂੰ ਮੈਂ ਦੱਸਦੀ ਆ, ਠਹਿਰ ਜਾ, ਮੰਮੀ ਨੂੰ ਦੱਸ ਕੇ ਇਹਦੇ ਦਿਵਾਲੇ ਕਰਾਉਂਦੀ ਆ। ਇਹ ਫੇਰ ਹੀ ਯਾਦ ਰੱਖੂਗੀ ਪਈ ਕਿੱਦਾਂ ਲੰਮੇ। ਮੰਮੀ, ਕੀ ਕਰਨ ਦੇ ਜੇ?
ਕੱਪੜੇ ਤੈਅ ਲਾਉਣ ਨੂੰ ਫੜਾ ਗਈ ਓ।
ਮੈਂ ਤੁਹਾਨੂੰ ਉੱਧਰ ਲੱਭਣ ਡਈ ਸੀ। ਮੇਰੀ ਗੱਲ ਸੁਣੋ, ਹੁਣੇ ਮੈਂ ਆਈ ਆ, ਨਾ ਮੈਨੂੰ ਪਾਣੀ ਨਾ ਕੋਈ ਚਾਹ। ਤੇ ਆਪ ਉਹ ਭਾਬੀ ਲੰਮੇ ਪਏ ਆ ਆਰਾਮ ਫਰਮਾਉਣ ਦੇ, ਤੇ ਰਸੋਈ ਵਿੱਚ ਗੋਡੇ ਗੋਡੇ ਗੰਦ ਪਿਆ ਵਾ, ਨਾ ਸਬਜ਼ੀ ਬਣੀ।
ਰਸੋਈ ਨੀ ਸਾਫ਼ ਕੀਤੀ?
ਨਾ ਕੁਝ ਵੀ, ਭਾਂਡੇ ਮਾਂਜਣ ਵਾਲੇ ਪਏ, ਸਬਜ਼ੀ ਬਣੀ ਨਹੀਂ ਓਦਾਂ ਹੀ, ਤੇ ਮੈਨੂੰ ਭੁੱਖ ਲੱਗੀ ਹੈ, ਮੈਂ ਹੁਣ ਰੋਟੀ
ਕੱਪੜੇ ਫੜਾ ਗਈ ਆ, ਕੰਮ ਰਸੋਈ 'ਚ ਵੀ ਕੋਈ ਨਹੀਂ ਕੀਤਾ, ਕੋਈ ਸਬਜ਼ੀ ਨਹੀਂ ਬਣਾਈ, ਭਾਜੀ ਨਹੀਂ ਬਣਾਈ। ਇਹਨੂੰ ਨਹੀਂ ਪਤਾ ਵੀ ਕੁੜੀ ਨੇ ਆਉਣਾ ਆ ਤੇ ਮੈਂ ਰੋਟੀ ਬਣਾ ਕੇ ਰੱਖਾਂ, ਉਹਨੇ ਆਣ ਕੇ ਰੋਟੀ ਨਹੀਂ ਖਾਣੀ, ਸਵੇਰ ਦੀ ਗਈ ਹੈ।
ਮੈਨੂੰ ਨਹੀਂ ਪਤਾ, ਤੁਸੀਂ ਕਹੋ ਉਹਨੂੰ ਜਾ ਕੇ ਉੱਠ ਕੇ ਕਿ ਉੱਠ ਕੇ ਸਬਜ਼ੀ ਬਣਾ ਕੇ ਦੇ, ਮੈਂ ਰੋਟੀ ਖਾਣੀ ਹੈ, ਮੈਂ ਕਾਹਦੇ ਨਾਲ ਰੋਟੀ ਖਾਣੀ ਹੈ? ਜਾਓ ਉੱਠ ਕੇ ਉਹਨੂੰ ਕਹੋ।
ਚੱਲ ਤੂੰ ਚਾਹ ਕੱਪ ਬਣਾ ਕੇ ਪੀ ਲਾ, ਹੁਣ ਮੈਂ ਉਹਨੂੰ ਆਵਾਜ਼ ਮਾਰਦੀ ਆ।
ਮੈਂ ਨਹੀਂ ਮੰਮੀ ਬਣਾ ਕੇ ਪੀਣੀ, ਉਹਨੂੰ ਉਠਾਓ।
ਚੱਲ ਮੈਂ ਉਠਾਉਂਦੀ ਆ ਉਹਨੂੰ, ਮਾਰਦੀ ਆ ਆਵਾਜ਼।
ਆਪ ਉਹ ਸੁੱਤੀ ਆ।
ਕਰਦੀ ਆ ਇਹਨੂੰ, ਪਤਾ ਨਹੀਂ ਆਪ ਕੀ ਕਰਦੀ ਰਹਿੰਦੀ ਆ।
ਨਹੀਂ ਨਹੀਂ।
ਨਾ ਰਸੋਈ 'ਚ ਕੋਈ ਕੰਮ ਕੀਤਾ, ਨਾ ਇੱਥੇ ਕੱਪੜਿਆਂ ਦਾ ਕੋਈ ਕੀਤਾ, ਕੀ ਕਰਨ ਡਈ ਓ।
ਮੈਨੂੰ ਨੀ ਪਤਾ, ਤੁਸੀਂ ਜਿੱਦਾਂ ਕਹਿਣਾ ਕਹਿ ਲਓ ਉਹਨੂੰ। ਮੈਨੂੰ ਚਾਹ ਬਣਾ ਕੇ ਦੇ, ਨਾਲੇ ਸਬਜ਼ੀ ਬਣਾ ਕੇ।
ਚੱਲ ਕੋਈ ਨਹੀਂ, ਮੈਂ ਕਹਿੰਨੀ। ਹਰਵਿੰਦਰ ਜੀ, ਹਰਵਿੰਦਰ।
ਹਾਂਜੀ ਮੰਮੀ ਜੀ।
ਤੂੰ ਕੋਈ ਰੋਟੀ ਪਾਣੀ ਨਹੀਂ ਬਣਾਇਆ ਤੇ ਉਹ ਕੁੜੀ ਨੇ, ਤੈਨੂੰ ਵੀ ਪਤਾ ਕਾਲਜ ਤੋਂ ਆਉਣਾ ਤੇ ਉਹਨੇ ਰੋਟੀ ਖਾਣੀ ਹੈ।
ਮੰਮੀ ਜੀ, ਮੈਂ ਸਾਰਾ ਕੰਮ ਕੁਮ ਕਰਕੇ ਤੇ ਮੈਂ ਲੰਮੇ ਪਈ, ਲੱਕ ਪੀੜ ਬੜਾ ਹੋਣ ਡਿਆ ਸੀ ਤੇ ਮੈਂ ਕਿਹਾ ਚੱਲ ਥੋੜਾ ਕੁ ਰੈਸਟ ਕਰਕੇ ਤੇ ਫਿਰ ਮੈਂ ਬਣਾ ਦਿੰਨੀ ਆ।
ਨਹੀਂ, ਕੰਮ ਤੇ ਤੇਰਾ ਸਾਰਾ ਪਿਆ, ਨਾ ਤੂੰ ਸਬਜ਼ੀ ਬਣਾਈ, ਨਾ ਤੂੰ ਰਸੋਈ ਸਾਫ਼ ਕੀਤੀ, ਕੱਪੜੇ ਤੂੰ ਮੈਨੂੰ ਤਹਿ ਲਾਉਣ ਨੂੰ ਦੇ ਆਈ।
ਰਸੋਈ ਤੇ ਮਾਮੀ ਜੀ ਸਾਫ਼ ਕਰਕੇ ਹੀ ਆਈ ਸੀ ਮੈਂ, ਤੇ ਬਸ ਮੈਂ ਸਬਜ਼ੀ ਬਣਾਉਣੀ ਸੀ, ਉਹ ਮੈਂ ਸੋਚਿਆ ਵੀ ਚੱਲ ਥੋੜੀ ਕੁ ਰੈਸਟ ਕਰਕੇ ਫਿਰ ਬਣਾ ਦਿੰਨੀ।
ਆਹੋ, ਪਰ ਉਹਨੇ ਰੋਟੀ ਖਾਣੀ ਨਾ ਕੁੜੀ ਨੇ।
ਚਲੋ ਕੋਈ ਨਹੀਂ, ਮੈਂ ਬਣਾ ਦਿੰਨੀ। ਕੀ ਆ, ਕਿਤੇ ਚਾਹ ਦਾ ਕੱਪ ਨਹੀਂ ਬਣਾ ਕੇ ਪੀ ਸਕਦੀ? ਸਾਰਾ ਕੰਮ ਕਰਕੇ ਤੇ ਮੈਂ ਸੁੱਤੀ ਹਾਂ, ਰੈਸਟ ਕਰਨ ਡਈ, ਉਹ ਵੀ ਮੇਰਾ ਲੱਕ ਪੀੜ ਹੋਣ ਡਿਆ ਸੀ ਤਾਂ ਕਰਕੇ ਮੈਂ ਬੈਠੀ ਹਾਂ, ਸੁੱਤੀ ਹਾਂ। ਹੈਂ, ਤੇ ਕਿੱਡੀ ਮੰਮੀ ਨੂੰ ਸ਼ਿਕਾਇਤਾਂ ਲਾਉਣ ਡਈ ਆ। ਕੱਪ ਚਾਹ ਦਾ ਬਣਾ ਕੇ ਤੇ ਇੱਕ ਪਰੌਂਠੀ ਲਾ ਕੇ ਖਾ ਲੈਂਦੀ। ਇਹ ਵੀ ਅਹਿਸਾਨ ਹੀ ਕਰਦੀ ਰਹਿੰਦੀ ਆ ਕਿ ਮੈਨੂੰ ਪੱਕਿਆ ਪਕਾਇਆ ਮਿਲੇ।
ਹੱਦ ਹੋਈ ਆ ਕੁੜੀ ਵਾਲੀ, ਅੱਜ ਮੇਰੇ ਨਾਲ ਇਸ ਤਰ੍ਹਾਂ ਕਰਨ ਡਈ ਹੈ ਤੇ ਭਲਕੇ ਸਹੁਰੇ ਜਾ ਕੇ ਵੀ ਇਸ ਤਰ੍ਹਾਂ ਹੀ ਕਰੇ, ਫਿਰ ਪਤਾ ਲੱਗੂਗਾ ਜਦੋਂ ਸੱਸ ਨੇ ਫੜਿਆ ਇਹਨੂੰ। ਹੱਦ ਹੋਈ ਇਹਦੇ, ਬਣਾ ਕੇ ਨਹੀਂ ਖਾ ਸਕਦੀ, ਉਹ ਵੀ ਮੇਰੇ ਸਿਰ ਸਾਨ ਆ। ਹੈ, ਚਾਹ ਵੀ ਨਹੀਂ ਬਣਾ ਕੇ ਪੀ ਸਕਦੀ, ਚਾਹ ਨਹੀਂ ਮੈਂ ਕੌਫੀ ਪੀਣੀ ਆ। ਸਿਰ ਜੀ ਕਰਦਾ ਸਿਰ ਚ ਸਵਾਹ ਪਾਵਾਂ ਇਹਦੇ। ਹੈ, ਜੇ ਉਹ ਨਹੀਂ ਕਰ ਸਕਦੀ, ਮਾਂ ਹੀ ਬਣਾ ਦਿਆ ਕਰੇ ਆਉਂਦਿਆਂ ਨੂੰ। ਮਾਂ ਵੀ ਮੇਰੇ ਸਿਰ ਹੀ ਸਾਨ ਕਰਦੀ ਰਹਿੰਦੀ ਆ ਕਿ ਇਹੀ ਬਣਾ ਕੇ ਦਵੇ। ਹੁਣ ਸਬਜ਼ੀ ਵੀ ਬਣਾਉਣ ਵਾਲੀ ਆ ਤੇ ਦੱਸ ਲਾਗੋਂ ਮੇਰੇ ਕਿਹੜਾ ਕੁਛ ਕਰਾਉਣਾ ਹੁੰਦਾ ਵਾ? ਹੈਂ, ਜੇ ਬੰਦਾ ਕਰਾ ਹੀ ਦਿੰਦਾ ਵਾ, ਛੋਟੀ ਆ ਇਹ। ਮੈਂ ਤੇ ਕਹਿੰਦੀ ਆ, ਮੈਂ ਤੇ ਬਾਬਾ ਬੁੱਢਾ ਸਾਹਿਬ ਤੁਹਾਡੇ ਅੱਗੇ ਹੱਥ ਜੋੜਦੀ ਆ, ਇੰਨਾ ਮੈਨੂੰ ਇਹ ਮਾਵਾਂ ਧੀਆਂ ਤੰਗ ਕਰਦੀਆਂ ਨਾ, ਇਹਦੀ ਕੁੜੀ ਨੂੰ ਵੀ ਇਹੋ ਜਿਹੇ ਸਹੁਰੇ ਮਿਲਣ ਜਿਹੜੇ ਇਹਦੇ ਨੱਕ 'ਚ ਨਕੇਲ ਦੇ ਕੇ ਰੱਖਣ। ਇਹਨੂੰ ਵੀ ਫਿਰ ਪਤਾ ਲੱਗੂਗਾ ਕਿ ਭਾਬੀਆਂ ਦਾ। ਮੈਂ ਸਗੋਂ ਚੁੱਪ ਕੀਤੀ ਰਹਿੰਦੀ, ਚੱਲ ਨਿਆਣੀ ਨਿਆਣੀ ਹੈ, ਇਹ ਤੇ ਸਗੋਂ ਹੀ ਸਿਰ ਤੇ ਚੜੀ ਆ। ਹੱਦ ਹੋਈ ਇਹਦੇ ਵਾਲੀ, ਇੰਨਾ ਤੰਗ ਕਰਦੀ ਹੈ ਨਾ ਮੈਨੂੰ ਇਹ ਕੁੜੀ, ਬਹੁਤ ਜ਼ਿਆਦਾ ਤੰਗ ਕਰਦੀ ਆ। ਤੇ ਰਮਨ, ਰੋਟੀ ਬਣਾਤੀ ਮੈਂ ਤੇ ਉਹ ਡਾਈਨਿੰਗ ਟੇਬਲ ਤੇ ਆ ਜਾਓ ਤੇ ਖਾ ਲਓ।
ਆਵੇ ਖਾ ਲੈਣੀ ਭਾਬੀ।
ਠੀਕ ਹੈ। ਮੰਮੀ ਜੀ, ਮੈਂ ਜਰੀ ਕੁ ਆਪਣੇ ਪਿੰਡ ਤੀਕਰ ਜਾਣਾ ਵਾ ਤੇ ਬਾਕੀ ਸਾਰਾ ਮੈਂ ਕੰਮ ਕੁਮ ਕਰਤਾ ਵਾ, ਸਬਜ਼ੀ ਵਗੈਰਾ ਬਣਾਤੀ, ਆਟਾ ਗੁੰਨਤਾ ਤੇ ਫੁਲਕੇ ਹੁਣ ਬਣਾ ਲਿਓ ਤੇ ਰਸੋਈ ਸਾਫ਼ ਕਰ ਦਿਓ, ਭਾਂਡੇ ਭੁੰਡੇ ਜਿਹੜੇ ਦੋ ਚਾਰ ਹੈਗੇ ਉਹ ਮਾਂਜ ਲਿਓ।
ਤੂੰ ਆਉਣਾ ਨੀ ਰਾਤ ਨੂੰ?
ਮੈਂ ਜੇ ਲੇਟ ਹੋ ਗਈ ਤੇ ਫਿਰ ਤੇ ਇਹ ਨਾ ਹੋਵੇ ਵੀ ਉੱਥੇ ਪਿਆ ਰਵੇ ਤੇ ਕਰ ਲਿਓ ਥੋੜਾ ਬਹੁਤਾ ਹੁਣ।
ਚਲ ਕੋਈ ਨਹੀਂ, ਰਮਨ ਨੇ ਕਰਨਾ ਕਰ ਲੂ।
ਚਲੋ ਠੀਕ ਜੀ, ਮੈਂ ਚੱਲੀ ਜੀ।
ਠਹਿਰ ਜਾ, ਇਹਨੂੰ ਮੈਂ ਜਾਣ ਦਿੰਨੀ ਆ, ਬਾਅਦ ਚ ਕੰਮ ਮੈਨੂੰ ਹੀ ਕਰਨਾ ਪੈਣਾ ਵਾ। ਆਹੋ, ਇਹਨੇ ਤੇ ਆਪ ਚੱਲ ਜਾਣਾ ਤੇ ਫਸ ਮੈਂ ਜਾਣਾ, ਸਾਰਾ ਕੰਮ ਮੈਂ ਕਰਨਾ।
ਚੱਲ ਰਮਨ, ਉਹ ਚੱਲੀ ਆ ਭਾਬੀ ਤੇਰੀ ਪਿੰਡ ਨੂੰ ਤੇ ਜਿਹੜਾ ਰਹਿ ਗਿਆ ਨਾ ਕੰਮ ਉਹ ਹੁਣ ਤੂੰ ਕਰ ਲੈ ਮੇਰਾ ਪੁੱਤ, ਚੰਗਾ?
ਐਵੇਂ ਮੰਮੀ ਏਦਾਂ ਕਿੱਦਾਂ ਚੱਲੀ ਆ? ਉਹ ਗੱਲ, ਮੈਂ ਸਕੂਟੀ ਖੜਨੀ ਆ, ਮੈਂ ਆਪਣੀ ਫਰੈਂਡ ਤੋਂ ਅਸਾਈਨਮੈਂਟਾਂ ਲੈਣੀਆਂ ਵਾ, ਸਕੂਟੀ ਨਾ ਲੈ ਕੇ ਜਾਵੇ।
ਤੇ ਫਿਰ ਉਹ ਕਾਹਤੇ ਜਾਊਗੀ?
ਮੈਨੂੰ ਨਹੀਂ ਪਤਾ ਮੰਮੀ, ਮੇਰਾ ਕਾਲਜ ਬਹੁਤ ਜ਼ਰੂਰੀ ਆ, ਅਸਾਈਨਮੈਂਟਾਂ ਬਹੁਤ ਜ਼ਰੂਰੀ, ਮੈਂ ਉਹ ਲੈਣੀਆਂ ਵਾ। ਉਹਨੂੰ ਕਿਹਾ ਫੇਰ ਕਿਤੇ ਚੱਲ ਜੂਗੀ। ਹਾਂ, ਮੈਂ ਜਾ ਕੇ ਕਹਿ ਦਿੰਨੀ ਆ ਫਿਰ ਭਾਬੀ ਨੂੰ, ਤੁਸੀਂ ਨਹੀਂ ਕਹਿਣਾ ਤੇ। ਭਾਬੀ ਗੱਲ ਸੁਣੋ, ਸਕੂਟੀ ਨਾ ਲੈ ਕੇ ਜਾਇਓ ਜੇ, ਮੈਂ ਜਾਣਾ ਵਾ, ਮੈਂ ਅਸਾਈਨਮੈਂਟਾਂ ਲੈਣੀਆਂ ਵਾ ਆਪਣੀ ਫਰੈਂਡ ਤੋਂ।
ਤੇ ਦੱਸ ਮੈਂ ਆ ਜਾਣਾ ਵਾ, ਮੈਂ ਕਿਹੜਾ ਉੱਥੇ ਰਾਤ ਰਹਿਣਾ ਵਾ।
ਤੁਸੀਂ ਬੱਸ ਤੇ ਚੱਲ ਜਾਓ ਦੱਸ।
ਬੱਸ ਤੇ ਜਾ ਕੇ ਤੇ ਮੈਂ ਵਾਪਸ ਆ ਜਾਵਾਂਗੀ ਟਾਈਮ ਸਿਰ।
ਮੈਨੂੰ ਨਹੀਂ ਪਤਾ, ਪਰ ਸਕੂਟੀ ਨਾ ਲੈ ਕੇ ਜਾਇਓ, ਮੈਂ ਜਾਣਾ ਜੇ।
ਕਿਉਂ ਨਾ ਲੈ ਕੇ ਜਾਇਓ? ਮੈਂ ਸਕੂਟਰੀ ਤੇ ਜਾਣਾ।
ਮੈਨੂੰ ਚਾਬੀ ਦੋ।
ਮੈਂ ਸਕੂਟਰੀ ਤੇ ਜਾਣਾ ਵਾ।
ਨਹੀਂ, ਤੁਸੀਂ ਦੇ ਦਿਓ, ਤੁਸੀਂ ਉਹ ਬੱਸ ਤੇ ਚੱਲ ਜਾਓ।
ਹਾਂ ਹਾਏ, ਕੀ ਕਰਦੀ ਇਹ ਕੁੜੀ?
ਲੈ ਦੱਸ, ਮੈਂ ਨਹੀਂ ਜਾਣਾ?
ਤੇ ਮੈਂ ਨਹੀਂ ਜਾਣਾ? ਤੂੰ ਰੋਜ਼ ਜਾਂਦੀ, ਅੱਜ ਮੈਂ ਚੱਲੀ ਆ ਤੇ ਮੈਨੂੰ ਜਾਣ ਦੇ ਹਾਂ।
ਤੁਹਾਨੂੰ ਜ਼ਿਆਦਾ ਜ਼ਰੂਰੀ ਹੈ ਕਿ ਮੈਨੂੰ ਜ਼ਿਆਦਾ ਜ਼ਰੂਰੀ ਜਾਣਾ ਕਾਲਜ?
ਮੈਨੂੰ ਜ਼ਿਆਦਾ ਜ਼ਰੂਰੀ, ਮੇਰੀ ਮਾਂ ਬਿਮਾਰ ਆ, ਮੈਂ ਪਤਾ ਲੈਣ ਚੱਲੀ ਆ।
ਤੇ ਮੈਂ ਕਾਲਜ ਵੀ ਤਾਂ ਜਾਣਾ ਹੀ ਆ।
ਤੇ ਤੁਰ ਕੇ ਚੱਲ ਜਾ।
ਤੇ ਮੇਰੇ ਕੋਲ ਤੁਰ ਕੇ ਜਾਇਆ ਜਾਂਦਾ ਵਾ? ਉਹ ਗੱਲ, ਮੈਂ ਫਰੈਂਡ ਕੋਲ ਅਸਾਈਨਮੈਂਟਾਂ ਲੈਣੀਆਂ, ਮੈਨੂੰ ਨਹੀਂ ਪਤਾ, ਬੱਸ ਤੇ ਚੱਲ ਜਾਓ, ਬੱਸਾਂ ਜਾਂਦੀਆਂ ਵਾ।
ਤੇ ਇੱਥੇ ਤੇ ਤੂੰ ਜਾਣਾ ਵਾ। ਕਰਦੀ ਮੈਂ ਮੰਮੀ ਦੇ ਨਾਲ ਗੱਲ, ਕਿਸ ਤਰ੍ਹਾਂ ਦੀ ਆ ਇਹ, ਦੱਸ ਵੀ ਚਾਬੀ ਖੋ ਕੇ ਲੈ ਗਈ ਆ।
ਨਹੀਂ ਸੱਟ ਲਵਾਉਣੀ।
ਮੰਮੀ ਜੀ, ਆਹ ਰਮਨ ਦੇ ਕੰਮ ਵੇਖ ਲਓ।
ਕੀ ਕਹਿੰਦੀ?
ਮੈਂ ਚੱਲੀ ਸੀ ਸਕੂਟਰੀ ਤੇ, ਮੈਂ ਕਿਹਾ ਚੱਲ ਸ਼ਾਮ ਨੂੰ ਛੇਤੀ ਵਾਪਸ ਆ ਜਾਵਾਂਗੀ, ਬੱਸਾਂ ਦਾ ਕੀ ਆ, ਕਦੀ ਆ ਜਾਂਦੀ ਕਦੀ ਨਹੀਂ ਆਉਂਦੀ ਟਾਈਮ ਸਿਰ। ਤੇ ਮੈਂ ਵਾਪਸ ਵੀ ਆਉਣਾ ਸੀਗਾ ਤੇ ਚਾਬੀ ਖੋਹ ਕੇ ਮੇਰੇ ਕੋਲ ਲੈ ਗਈ ਆ।
ਚੱਲ ਮੈਂ ਪੁੱਛਦੀ ਆ ਉਹਨੂੰ।
ਚਾਬੀ ਲੈ ਕੇ ਦਿਓ, ਮੈਂ ਸਕੂਟਰੀ ਤੇ ਜਾਣਾ ਵਾ। ਉਹਨੂੰ ਕਹੋ।
ਨਹੀਂ ਨਹੀਂ, ਪੁੱਛਦੀ ਆ ਮੈਂ ਉਹਨੂੰ ਕਿਉਂ ਨੀ ਦਿੰਦੀ ਚਾਬੀ।
ਆਹੋ, ਇਹ ਥੋੜੀ ਗੱਲ ਆ, ਹੱਥੋਂ ਹੀ ਚਾਬੀ ਖੋਹ ਕੇ ਲੈ ਗਈ ਆ।
ਰਮਨ।
ਹਾਂਜੀ ਮੰਮੀ।
ਤੂੰ ਪੁੱਤ ਚਾਬੀ ਦੇ ਭਾਬੀ ਆਪਣੀ।
ਮੰਮੀ, ਮੈਂ ਨਹੀਂ ਦੇਣੀ, ਮੈਂ ਜਾਣਾ ਨਹੀਂ ਦੱਸ ਉਹ ਕੰਮ।
ਨਹੀਂ, ਦੇ ਚਾਬੀ ਉਹਨੂੰ, ਉਹਨੇ ਵੀ ਤੇ ਜਾਣਾ ਨਾ।
ਨਹੀਂ ਮੰਮੀ, ਰਹਿਣ ਦੋ, ਉਹ ਬੱਸ ਤੇ ਚਲ ਜਾਂਦੇ ਆ।
ਬੱਸ ਤੇ ਜਾ ਕੇ ਫਿਰ ਕਿਸ ਤਰ੍ਹਾਂ ਆਊਗੀ ਉਹ?
ਮੰਮੀ, ਤੁਸੀਂ ਨਾ ਮੇਰੀ ਸਾਈਡ ਲਿਓ, ਹਰ ਵੇਲੇ ਭਾਬੀ ਦੀ ਸਾਈਡ ਲਿਓ।
ਤੇਰੀ ਸਾਈਡ ਲੈਣੀ ਆ, ਕਿਉਂ ਨਹੀਂ ਲੈਂਦੀ ਤੇਰੀ ਸਾਈਡ, ਪਰ ਉਹ ਵੀ ਤੇ ਦੇ ਭਾਬੀ ਆਪਣੀ ਨੂੰ ਚਾਬੀ।
ਮੰਮੀ ਨਹੀਂ, ਮੈਂ ਜਾਣਾ ਵਾ, ਅਸਾਈਨਮੈਂਟਾਂ ਲੈਣ ਜਾਣਾ ਮੈਂ ਆਪਣੀ ਫਰੈਂਡ ਘਰੋਂ, ਮੈਂ ਨਹੀਂ ਦੇਣੀ।
ਉਹ ਤਾਂ ਉਹਨੂੰ ਵੀ ਜ਼ਰੂਰੀ ਆ, ਉਹਦੀ ਮੰਮੀ ਨਹੀਂ ਠੀਕ, ਉਹਨੇ ਪਤਾ ਲੈਣ ਜਾਣਾ।
ਮੰਮੀ, ਉਹਨਾਂ ਨੇ ਬੱਸ ਤੇ ਚਲੀ ਜਾਣਾ ਵਾ।
ਬੱਸ ਤੇ ਜਾ ਕੇ ਉਹ ਆਊਗੀ ਕਿ ਨਹੀਂ?
ਭਾਬੀ, ਬੱਸ ਤੇ ਚੱਲ ਜਾਣਾ।
ਮੇਰੇ ਕੋਲ ਬੱਸ ਤੇ ਨਹੀਂ ਜਾਇਆ ਜਾਂਦਾ, ਮੈਂ ਸਕੂਟਰੀ ਤੇ ਜਾਣਾ।
ਭਾਬੀ ਦੀ ਵੀ ਜਿੱਦ ਆ ਨਾ ਤੇ ਤੁਹਾਡੀ ਵੀ ਜਿੱਦ ਆ ਕਿ ਹਾਂ ਬਈ ਉਹਨੂੰ ਸਕੂਟੀ ਦੇ ਕੇ
ਯਾਰ
ਤੇ ਮੈਂ
ਭੇਜਣੀ।
ਦੇ ਉਹਨੂੰ ਚਾਬੀ, ਉਹਨੇ ਦੇ ਚਾਬੀ।
ਆਹ ਲੈ ਫੜ।
ਟਾਈਮ ਸਿਰ ਵਾਪਸ ਵੀ ਆਉਣਾ ਵਾ, ਨਹੀਂ ਤੇ ਫਿਰ ਮੈਂ ਰਾਤ ਰਹਿ ਪਾਂਗੀ, ਫਿਰ ਕਰ ਲਿਓ ਕੰਮ ਆਪੇ।
ਬੱਸ ਤੇ ਨਹੀਂ ਪੁੱਤ, ਉਹ ਵਾਪਸ ਨਹੀਂ ਆਇਆ।
ਚਲੋ ਠੀਕ ਹੈ ਮੰਮੀ ਜੀ, ਬਾਏ।
ਬਾਏ ਬਾਏ, ਧਿਆਨ ਨਾਲ ਜਾਈਂ।
ਮੰਮੀ, ਤੁਸੀਂ ਕੀ ਕਰਦੇ ਜੇ? ਤੁਸੀਂ ਭਾਬੀ ਨੂੰ ਤਾਂ ਪੂਰਾ ਸਿਰ ਤੇ ਚੜਾ ਛੱਡਿਆ। ਤੁਹਾਨੂੰ ਨਹੀਂ ਪਤਾ ਕਿ ਮੈਂ ਵੀ ਅਸਾਈਨਮੈਂਟਾਂ ਲੈਣ ਜਾਣੀਆਂ ਹੈਗੀਆਂ? ਹੱਦ ਹੋਈ ਪਈ ਆ ਭਾਬੀ ਵਾਲੀ, ਬੱਸ ਤੇ ਚੱਲ ਜਾਂਦੇ।
ਰਮਨ, ਤੂੰ ਹਰ ਵੇਲੇ ਨਾ ਆਪਣੀ ਜਿੱਦ ਪੁਗਾਉਣੀ ਹੈ, ਤੂੰ ਇਹ ਨਹੀਂ ਸੋਚਦੀ ਵੀ ਉਹ ਵੀ ਮੇਰੀ ਭਾਬੀ ਆ, ਉਹਨੇ ਵੀ ਇਹ ਚੀਜ਼ ਨੂੰ ਉਹਦਾ ਵੀ ਜੀ ਕਰਦਾ ਵੀ ਮੈਂ ਲੈ ਕੇ ਜਾਵਾਂ, ਉਹ ਬੱਸ ਤੇ ਜਾਵੇ, ਤੂੰ 24 ਘੰਟੇ ਤੇਰੇ ਕੋਲ ਹੀ ਸਕੂਟਰੀ ਰਵੇ, ਹਨਾ? ਤੂੰ ਇਹੀ ਚਾਹੁੰਦੀ ਹੈ ਨਾ, ਪਰ ਉਹਨੂੰ ਵੀ ਤਾਂ ਦੇਣੀ ਹੁੰਦੀ ਹੈ ਕਿ ਨਹੀਂ? ਆਹ ਗੱਲਾਂ ਥੋੜੀਆਂ ਸਹੀ ਲੱਗਦੀਆਂ। ਮੈਂ ਬੜੇ ਚਿਰ ਦੀ ਤੇਰੇ ਲੱਛਣ ਵੇਖਣ ਡਈ ਆ, ਤੂੰ ਸੁਧਰਨ ਵਾਲੇ ਬੰਨੇ ਨਹੀਂ ਆਉਣ ਡਈ।
ਮੈਂ ਕੀ ਕਿਹਾ ਮੰਮੀ? ਮੈਂ ਵੀ ਤਾਂ ਜਾਣਾ ਸੀ, ਮੈਂ ਤਾਂ ਤਾਂ ਹੀ ਕਹਿਣ ਡਈ।
ਹਰ ਗੱਲ ਤੇ ਤੂੰ ਆਪਣੀ ਜਿੱਦ ਪੁਗਾਉਣੀ ਹੈ, ਹਰ ਗੱਲ ਤੇ ਤੂੰ ਆਪਣੀ ਜਿੱਦ ਪੁਗਾਉਣੀ ਹੈ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ, ਠੀਕ ਹੈ? ਜਾਂ ਤਾਂ ਫਿਰ ਤੂੰ ਬੰਦਾ ਬਣ ਜਾ, ਜੇ ਨਹੀਂ ਤੂੰ ਬੰਦਾ ਬਣਨਾ ਤੇ ਫਿਰ ਮੈਨੂੰ ਆਉਂਦਾ ਤੈਨੂੰ ਬੰਦਾ ਬਣਾਉਣਾ।
ਮੈਂ ਕੀ ਕਿਹਾ ਵਾ?
ਆਹ
ਮੈਂ ਵੀ ਤਾਂ ਜਾਣਾ ਸੀ, ਮੈਂ ਤਾਂ ਇਹੀਓ ਗੱਲ ਕਹੀ ਭਾਬੀ ਨੂੰ ਕਿ ਭਾਬੀ ਬੱਸ ਤੇ ਚੱਲ ਜੇ, ਤੁਸੀਂ ਤਾਂ ਮੇਰੇ ਦੁਆਲੇ ਹੀ ਰਹਿੰਦੇ ਹੋ।
ਨਹੀਂ, ਤੂੰ ਆਪ ਝੱਟ ਗੁੱਸਾ ਕਰਕੇ ਤੇ ਝੱਟ ਮੂੰਹ ਫੁਲਾ ਲੈਨੀ ਹੈ ਉਹਨੂੰ, ਤੂੰ ਹਰ ਗੱਲ ਤੇ ਮਿੰਟੋ ਮਿੰਟ ਹੀ ਜਵਾਬ ਦਿੰਨੀ ਹੈ, ਸੋਚਦੀ ਨਹੀਂ, ਸਮਝਦੀ ਨਹੀਂ ਕਿ ਚੱਲ ਉਹ ਮੇਰੀ ਭਾਬੀ ਆ, ਮੇਰਾ ਵੀ ਫਰਜ਼ ਬਣਦਾ ਕਿ ਮੈਂ ਉਹਦੀ ਵੀ ਕੋਈ ਗੱਲ ਸੁਣ ਗਿਣ ਲਵਾਂ। ਮੈਂ ਵੇਖਣ ਡਈ ਤੇਰੇ ਮੂੰਹ ਵੱਲ, ਪਰ ਤੂੰ ਨਹੀਂ ਆਉਂਦੀ ਕਿਸੇ ਕੋਲ ਤੇ ਅਜੇ। ਤੇ ਇਹ ਵੇਖ ਲਾ ਵੀ ਜਾਂ ਤੇ ਫਿਰ ਮੈਂ ਤੈਨੂੰ ਹੋਸਟਲ 'ਚ ਸੁੱਟ ਦੇਣਾ ਈ, ਜਾਂ ਤੇਰਾ ਵਿਆਹ ਕਰ ਦੂੰਗੀ ਤੇ ਫਿਰ ਤੂੰ ਠੀਕ ਆ, ਤੂੰ ਆਪਣੇ ਘਰ ਤੇ ਉਹ ਆਪਣੇ ਘਰ।
ਐਵੇਂ ਵਿਆਹ ਕਰ ਦੇਣਾ ਵਾ ਤੇ ਮੈਂ ਹੋਸਟਲ ਤੇ ਮੈਂ ਨਹੀਂ ਜਾਣਾ ਹੋਸਟਲ ਤੇ, ਨਾ ਮੈਂ ਵਿਆਹ ਹੀ ਕਰਾਉਣਾ ਵਾ।
ਤੇ ਫਿਰ ਹੋਸਟਲ 'ਚ ਨਹੀਂ ਜਾਣਾ ਤੇ ਫਿਰ ਘਰ ਬੰਦਿਆਂ ਵਾਂਗ ਰਹਿ।
ਮੈਂ ਕੀ ਕਹਿੰਦੀ ਆ ਭਾਬੀ ਨੂੰ? ਤੁਸੀਂ ਤੇ ਐਵੇਂ ਕਹੀ ਜਾਂਦੇ ਹੋ।
ਤੂੰ ਇਹ ਨਹੀਂ ਕਿ ਤੂੰ ਕੁਛ ਕਹਿੰਦੀ ਨੀ ਗੀ, ਮੈਂ ਵੇਖਨੀ ਆ, ਮੈਂ ਨਿਆਣੀ ਨੀ ਗੀ ਵੀ ਮੈਨੂੰ ਪਤਾ ਨੀ ਲੱਗਦਾ ਵੀ ਤੂੰ ਕੀ ਕਰਨ ਡਈ ਹੈ। ਪਰ ਮੈਂ ਤੈਨੂੰ ਕਹਿਣਾ ਨਹੀਂ ਹੈ ਚਾਹੁੰਦੀ, ਮੈਂ ਕਿਹਾ ਚੱਲ ਤੂੰ ਆਪੇ ਹੀ ਸੁਧਰ ਜਾਏਂਗੀ, ਆਪੇ ਹੀ ਸੁਧਰ ਜਾਏਂਗੀ, ਬੱਚੀ ਹੈ, ਤੈਨੂੰ ਕੀ ਤੈਨੂੰ ਡਾਂਟਣਾ ਵਾ, ਪਰ ਅੱਜ ਮੈਨੂੰ ਬੋਲਣਾ ਪਿਆ।
ਤੂੰ ਨਾ ਆਪਣੇ ਆਪ ਨੂੰ ਸੁਧਾਰ ਲਾ ਚੰਗਾ, ਤੇ ਜਾਂ ਫਿਰ ਤੇਰਾ ਉਹ ਜਿਹੜੀਆਂ ਤੈਨੂੰ ਦੋ ਗੱਲਾਂ ਦੱਸੀਆਂ ਨਾ, ਉਹ ਉਹਨਾਂ ਚੋਂ ਕੰਮ ਹੋਣਾ ਹੀ। ਤੇ ਫੇਰ ਨਾ ਮੁੜ ਕੇ ਤੜਫੀ।
ਨਹੀਂ ਨਹੀਂ, ਮੈਂ ਨਾ ਵਿਆਹ ਕਰਾਉਣਾ ਨਾ ਮੈਂ ਹੋਸਟਲ ਜਾਣਾ। ਕੋਈ ਨਹੀਂ, ਮੈਂ ਅੱਜ ਤੋਂ ਬਾਅਦ ਨਹੀਂ ਭਾਬੀ ਨੂੰ ਤੰਗ ਕਰਦੀ।
ਆਹੋ, ਫਿਰ ਠੀਕ ਹੈ, ਬੰਦੇ ਵਾਂਗ ਰਹੋ। ਇਹ ਭਾਬੀਆਂ ਹੀ ਪੁੱਤ ਸਾਰੀ ਉਮਰ ਭਾਬੀਆਂ ਕੰਮ ਆਉਂਦੀਆਂ ਹੁੰਦੀਆਂ, ਮਾਂ ਪਿਓ ਨਾਲ ਨਹੀਂ ਨਿਭਦਾ ਹੁੰਦਾ ਸਦਾ, ਠੀਕ ਹੈ? ਇਹ ਮਾਂ ਪਿਓ ਦੇ ਜਿੰਨਾ ਕੁ ਚਿਰ ਹੁੰਦਾ, ਮਹਾਰਾਜ ਦੀ ਜਿੰਨੀ ਲਿਖੀ ਹੁੰਦੀ ਉਮਰ ਓਨੀ ਭੋਗਣੀ ਹੁੰਦੀ ਆ, ਪਰ ਇਹ ਪੇਕੇ ਸਦਾ ਭਰਾ ਭਰਜਾਈਆਂ ਨਾਲ ਹੁੰਦੇ ਆ। ਤੇ ਉਹਦੇ ਨਾਲ ਨਾ ਚੰਗੀ ਤਰ੍ਹਾਂ ਪਿਆਰ ਨਾਲ ਰਿਹਾ ਕਰ, ਉਹੋ ਹੀ ਨੇ ਤੇਰੇ ਸਭ ਕੁਝ, ਉਹਨਾਂ ਨੇ ਹੀ ਤੈਨੂੰ ਮਿਲਣਾ ਆ। ਕੱਲ ਨੂੰ ਸਹੁਰਿਆਂ ਤੋਂ ਆਏਂਗੀ ਤੇ ਕੌਣ ਤੈਨੂੰ ਮਿਲਿਆ ਕਰੂਗਾ ਫਿਰ? ਕੌਣ ਤੈਨੂੰ ਉੱਥੇ ਸਹੁਰੇ ਮਿਲਣ ਜਾਇਆ ਕਰੂਗਾ ਜੇ ਤੂੰ ਲਾ ਕੇ ਨਾ ਖਾਧੀ ਕਿਸੇ ਨਾਲ? ਪਿਆਰ ਨਾਲ ਰਿਹਾ ਕਰ ਚੰਗਾ।
ਠੀਕ
ਅੱਜ ਪਿਆਰ ਨਾਲ ਰਹੇਂਗੀ, ਉਹ ਵੀ ਤੇਰੇ ਨਾਲ ਪਿਆਰ ਕਰੂਗੀ, ਫਿਰ ਤੇਰੇ ਪਿੱਛੇ ਤੇਰੇ ਸਹੁਰੇ ਜਾਇਆ ਕਰੂਗੀ। ਉਂਝ ਕੌਣ, ਕਿਸੇ ਨੇ ਨਹੀਂ ਜਾਇਆ ਕਰਨਾ, ਬੈਠੀ ਰਿਹਾ ਕਰੀ।
ਠੀਕ ਆ ਮੰਮੀ, ਸਮਝ ਗਈ, ਅੱਜ ਤੋਂ ਬਾਅਦ ਨਹੀਂ ਭਾਬੀ ਨੂੰ ਤੰਗ ਕਰਦੀ।
ਆਹ ਆਹੋ, ਚੱਲ ਠੀਕ ਹੈ ਪੁੱਤ, ਮੈਨੂੰ ਇਹੋ ਹੀ ਉਮੀਦ ਸੀ, ਤੂੰ ਪੜ੍ਹੀ ਲਿਖੀ ਹੈ ਧੀ ਤੇ ਤੂੰ ਸਮਝ ਜਾਏਂਗੀ।
ਠੀਕ। ਪਰ ਹੁਣ ਮੇਰੀ ਵਿਆਹ ਦੀ ਤੇ ਹੋਸਟਲ ਭੇਜਣ ਦੀ ਗੱਲ ਨਾ ਕਰਿਓ ਜੀ।
ਚੱਲ ਠੀਕ ਆ, ਅਸੀਂ ਤਾਂ ਅੱਗੇ ਵੀ ਨਹੀਂ ਇਹੀ ਚਾਹੁੰਦੇ ਤੈਨੂੰ ਬਾਹਰ ਭੇਜਣਾ, ਆਪਣੀਆਂ ਅੱਖਾਂ ਤੋਂ ਦੂਰ, ਸਾਡਾ ਜੀਅ ਨਹੀਂ ਲੱਗਦਾ ਤੈਨੂੰ ਭੇਜੀਏ ਤੇ, ਪਰ ਇਹ ਆ ਵੀ ਲੜਨਾ ਨਹੀਂ।
ਠੀਕ ਠੀਕ ਆ ਮੰਮੀ।
ਹਾਂ, ਪਿਆਰ ਨਾਲ ਰਹਿਣਾ।
ਭਾਬੀ ਦੇ ਹੁੰਦੇ ਨੂੰ ਸਾਰਾ ਕੰਮ ਕਰ ਦਿੰਦੀ, ਪਰ ਮੈਂ ਵਿਆਹ ਵੀ ਨਹੀਂ ਜੇ ਕਰਾਉਣਾ ਮੰਮੀ।
ਜੇ
ਹਾਂ, ਤੁਸੀਂ ਮੈਂ ਵਿਆਹ ਦੀ ਨਾ ਗੱਲ ਕਰਿਆ ਕਰੋ।
ਚੱਲ ਨਹੀਂ ਕਰਦੇ, ਨਹੀਂ ਕਰਦੇ, ਅਸੀਂ ਵੀ ਤੇ ਤੈਨੂੰ ਦਬਕਾ ਹੀ ਮਾਰਨ ਡਏ ਆ, ਡਰਾਉਣ ਹੀ ਡਏ ਆ। ਅਸੀਂ ਤੇਰਾ ਵਿਆਹ ਕਰਕੇ ਥੋੜੀ ਖੁਸ਼ ਆ, ਅਸੀਂ ਤਾਂ ਆਪਣੇ ਅਜੇ ਚਾਅ ਵੀ ਨਹੀਂ ਸਾਡੇ ਪੂਰੇ ਹੋਏ, ਕਦੋਂ ਸਾਰੀ ਉਮਰ ਤੂੰ ਹੋਸਟਲ ਚ ਕੱਢ ਛੱਡੀ, ਹੁਣ ਤੂੰ ਥੋੜਾ ਚਿਰ ਹੋਇਆ ਘਰ ਆਈ ਹੈ, ਹੁਣ ਤੂੰ ਫੇਰ ਕੋਰਸ ਕਰਨ ਡਈ ਹੈ। ਉਹ ਤੇ ਤੈਨੂੰ ਡਰਾਵਾ ਦਈਦਾ ਕਿ ਜੇ ਤੂੰ ਨਹੀਂ ਸੁਧਰੇਂਗੀ ਤੇ ਫਿਰ ਤੈਨੂੰ ਫੇਰ ਹੋਸਟਲ ਚ ਸੁੱਟ ਦਾਂਗੇ।
ਚਲੋ ਠੀਕ ਆ, ਫਿਰ ਮੈਂ ਭਾਬੀ ਦੇ ਹੁੰਦੇ ਨੂੰ ਸਾਰਾ ਕੰਮ ਕਰ ਲੈਂਦੀ, ਉਹ ਵੀ ਖੁਸ਼ ਹੋ ਜਾਣਗੇ।
ਹਾਂ, ਹੁਣ ਸਾਰਾ ਕੰਮ ਕਰਿਆ ਕਰ, ਸਾਰਾ ਕੰਮ ਕਰਦੇ ਉਹਦੇ ਆਉਂਦਿਆਂ ਨੂੰ ਖੁਸ਼ ਹੋ ਜਾਏ ਵੀ ਰਮਨ ਨੇ ਸਾਰਾ ਕੰਮ ਕੀਤਾ ਚੰਗਾ।
ਠੀਕ। ਠੀਕ ਆ ਮੰਮੀ, ਠੀਕ।
ਹਾਂ, ਠੀਕ ਹੈ।
ਸਾਰਾ ਕੰਮ ਕਰਦਾ ਭਾਬੀ ਦੇ ਆਉਂਦਿਆਂ ਨੂੰ, ਉਹ ਵੀ ਕਹੂਗੀ ਕਿ ਅੱਜ ਰਮਨ ਨੇ ਸਾਰਾ ਕੰਮ ਕਰਤਾ। ਫਟਾਫਟ ਕੰਮ ਕਰ ਲਾਂ, ਫਿਰ ਉਹ ਵੀ ਆਉਣ ਵਾਲੇ। ਸਬਜ਼ੀ ਤੇ ਇੱਧਰ ਮੇਰੀ ਬਣ ਗਈ। ਚਲੋ ਕੰਮ ਹੋ ਗਿਆ, ਮੈਂ ਮੰਮੀ ਨੂੰ ਕਹਿ ਦਾਂ ਕਿ ਭਾਬੀ ਨੂੰ ਫੋਨ ਕਰਕੇ ਪੁੱਛ ਲੈਣ ਕਦੋਂ ਕੁ ਆਉਣਾ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਆ ਗਈ ਪੁੱਤ?
ਹਾਂਜੀ।
ਪਾਣੀ ਪੀ ਲੈ।
ਨਮਸਕਾਰ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਬਹੁ ਆ ਗਏ ਜੀ?
ਹਾਂਜੀ।
ਮੈਂ ਪਾਣੀ ਲੈ ਕੇ ਆਉਂਦੀ ਹਾਂ।
ਦੇ ਰਮਨ, ਪਾਣੀ ਦੇ ਭਾਬੀ ਆਪਣੀ।
ਵੇਖ ਲਓ ਮੰਮੀ, ਐਕਟਿਵਾ ਖੜੀ ਸੀ ਤੇ ਜਲਦੀ ਆ ਗਈ। ਜੇ ਕਿਤੇ ਮੈਂ ਬੱਸ ਤੇ ਗਈ ਹੁੰਦੀ ਤੇ ਫਿਰ ਲੇਟ ਹੋ ਜਾਣਾ ਸੀਗਾ।
ਨਹੀਂ ਪੁੱਤ, ਬੱਸ ਤੇ ਥੋੜਾ ਇੰਨੇ ਕੁ ਟਾਈਮ ਚ ਵਾਪਸ ਆਇਆ ਜਾਂਦਾ, ਬੱਸਾਂ ਤੇ ਬਹੁਤ
ਆ ਲਓ ਭਾਬੀ ਪਾਣੀ।
Thank you.
Time ਲਾ ਦਿੰਦੀਆਂ।
ਹਾਂਜੀ, ਬੱਸਾਂ ਦੇ ਟਾਈਮ ਲੱਗ ਜਾਂਦਾ ਇਸ ਤਰ੍ਹਾਂ।
ਹਾਂ, ਤਾਂ ਹੀ ਤੈਨੂੰ ਸਕੂਟਰੀ ਦਿੱਤੀ ਸੀ ਕਿ ਤੂੰ ਸ਼ਾਮਾਂ ਨੂੰ ਵਾਪਸ ਆ ਜਾਈਂ।
ਬੱਸਾਂ ਟਾਈਮ ਟੂ ਟਾਈਮ ਆਉਂਦੀਆਂ ਨੇ, ਕਦੀ ਆਉਂਦੀਆਂ ਕਦੀ ਆਉਂਦੀਆਂ ਨਹੀਂ ਹੈ, ਤੇ ਇਸ ਤਰ੍ਹਾਂ ਤੇ ਸਕੂਟਰੀ ਤੇ ਮੈਂ ਆ ਗਈ ਟਾਈਮ ਸਿਰ।
ਹਾਂ, ਨਹੀਂ ਵਧੀਆ ਹੋ ਗਿਆ। ਹੋਰ ਮੰਮੀ ਦਾ ਕੀ ਹਾਲ ਹੈ?
ਹਾਂਜੀ, ਠੀਕ ਹੈ।
ਠੀਕ ਨੇ ਹੁਣ ਅੱਗੇ ਨਾਲੋਂ?
ਹਾਂ, ਥੋੜਾ ਬਹੁਤਾ ਫਰਕ ਪਿਆ।
ਚੱਲ ਪੁੱਤ, ਇਸ ਤਰ੍ਹਾਂ ਜਾ ਕੇ ਪਤਾ ਲੈਂਦੇ ਰਹੀਏ ਮਾਂ ਪਿਓ ਦਾ ਤੇ ਉਹਨਾਂ ਨੂੰ ਵੀ ਚੰਗਾ ਲੱਗਦਾ ਆ, ਠੀਕ ਹੈ ਨਾ? ਹੁਣ ਉਹ ਕਿੰਨੇ ਦਿਨਾਂ ਦੇ ਠੀਕ ਨੇ।
ਭਾਬੀ ਵੇਖ ਲੈ, ਮੈਂ ਸਾਰਾ ਕੰਮ ਕਰਤਾ ਅੱਜ।
ਹਾਂਜੀ।
ਸਾਰਾ ਕੰਮ ਕਰਤਾ ਮੈਂ, ਸਬਜ਼ੀ ਵੀ ਬਣਾਤੀ।
ਸਾਰਾ ਕੰਮ ਕਰਤਾ? ਅੱਛਾ ਜੀ, Thank you ਜੀ ਵੈਰੀ ਮੱਚ।
ਹੋਰ।
ਮੈਨੂੰ ਤਾਂ ਟੈਨਸ਼ਨ ਹੀ ਲੱਗੀ ਰਹੀ ਉੱਥੇ ਵੀ ਪਤਾ ਨਹੀਂ ਕੰਮ ਕੀਤਾ ਹੋਣਾ ਕਿ ਨਹੀਂ ਕੀਤਾ ਹੋਣਾ। ਮੈਂ ਤਾਂ ਹੀ ਟਾਈਮ ਨਾਲ ਆ ਗਈ ਕਿ ਅੱਜ ਜਾ ਕੇ ਮੈਂ ਕਰਦੀ ਕੰਮ।
ਨਹੀਂ, ਕਰਤਾ ਮੈਂ ਸਾਰਾ ਕੰਮ।
ਨਹੀਂ, ਅੱਜ ਤੇ ਰਮਨ ਬੜੀ ਸਿਆਣੀ ਧੀ ਬਣ ਗਈ ਆ। ਵੇਖ ਲਾ ਜਾ ਕੇ ਸਾਰੀ ਰਸੋਈ ਸਾਫ਼ ਕੀਤੀ, ਜਿੰਨਾ ਕੰਮ ਰਹਿੰਦਾ ਸੀ ਉਹ ਵੀ ਸਾਰਾ ਕਰਤਾ।
ਚਲੋ ਜੀ, thank you ਤੁਹਾਡਾ ਇੱਕ ਵਾਰੀ ਫੇਰ, ਤੇ ਤੁਸੀਂ ਮੇਰੇ ਆਉਂਦੇ ਨੂੰ ਸਾਰਾ ਰਸੋਈ ਦਾ ਕੰਮ ਸਾਂਭਿਆ, ਆਪਣੀ ਰਿਸਪੌਂਸਿਬਿਲਟੀ ਸਾਂਭੀ।
ਹਾਂ। ਹਾਂ।
ਮੈਨੂੰ ਤੇ ਟੈਨਸ਼ਨ ਫ੍ਰੀ ਹੋ ਕੇ ਤੇ ਹੁਣ ਮੈਂ
ਹੁਣ ਜਿੱਥੇ ਮਰਜ਼ੀ ਚੱਲ ਜਾਇਆ ਕਰੋ ਟੈਨਸ਼ਨ ਫ੍ਰੀ ਹੋ ਕੇ।
ਇਸ ਤਰ੍ਹਾਂ ਹੀ ਰੱਬ ਤੇ ਹਰੇਕ ਇਹੋ ਜਿਹੀ ਨਨਾਣ ਹਰੇਕ ਨੂੰ ਦਵੇ ਜਿਹੜੇ ਆਉਂਦਿਆਂ ਨੂੰ ਸਾਰਾ ਹੀ ਕੰਮ ਸੰਭਾਲ ਲੇ। ਇਸ ਤਰ੍ਹਾਂ ਬੰਦਾ ਟੈਨਸ਼ਨ ਫ੍ਰੀ ਹੋ ਕੇ ਚੱਲ ਜਾਂਦਾ ਨਾ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਚਲੋ ਆਪਣੀ ਜ਼ਿੰਮੇਵਾਰੀ ਸਮਝੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਇਸ ਛੋਟੀ ਜਿਹੀ ਸਟੋਰੀ ਬਣਾ ਕੇ ਤੁਹਾਨੂੰ ਕੁਛ ਨਾ ਕੁਛ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਕੋਸ਼ਿਸ਼ ਕੀਤੀ।
ਉਮੀਦ ਹੈ ਕਿ ਤੁਹਾਨੂੰ ਇਹ ਸਾਡੀ ਸਟੋਰੀ ਜਿਹੜੀ ਵਧੀਆ ਲੱਗੇਗੀ। ਇਹਦੇ ਵਿੱਚ ਕੀ ਦੱਸਿਆ ਗਿਆ ਵਾ ਕਿ ਨਨਾਣ ਭਰਜਾਈ ਦਾ ਜਿਹੜਾ ਰਿਸ਼ਤਾ ਵਾ, ਅਨਮੋਲ ਰਿਸ਼ਤਾ ਹੁੰਦਾ ਵਾ।
ਕਿਸੇ ਵੀ ਮਤਲਬ ਕਿ ਨਨਾਣ ਭਰਜਾਈ ਦੇ ਵਿੱਚ, ਮਤਲਬ ਕਿ ਨਨਾਣਾ ਫਰਕ ਸਮਝਦੀਆਂ ਵਾ ਭਰਜਾਈਆਂ ਦੇ ਵਿੱਚ, ਉਹ ਨਾ ਸਮਝਿਆ ਕਰੋ। ਇਹ ਇੱਕ ਭੈਣਾਂ ਵਾਂਗ ਰਿਸ਼ਤਾ ਹੁੰਦਾ ਵਾ, ਜੇ ਸਮਝੀਏ ਤਾਂ ਇੱਕ ਭੈਣਾਂ ਹੀ ਹੁੰਦੀਆਂ ਵਾ ਇਹ ਵੀ।
ਕਦੇ ਵੀ ਵਿਤਕਰਾ ਨਾ ਕਰੋ, ਹਮੇਸ਼ਾ ਆਪਣੀ ਛੋਟੀ ਭੈਣ ਸਮਝੋ ਜਾਂ ਵੱਡੀ ਭੈਣ ਸਮਝੋ ਆਪਣੀ ਭਾਬੀ ਨੂੰ ਤੇ ਰਲ ਮਿਲ ਕੇ ਰਹੋ।
ਤੇ ਸਾਨੂੰ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗਦੀ ਆ, ਇਹਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ
ਸ਼ੇਅਰ ਕਰੋ।
ਸਬਸਕ੍ਰਾਈਬ
ਸਬਸਕ੍ਰਾਈਬ ਕਰੋ।
ਕਰੋ। ਜੇ ਕੋਈ ਵਿੱਚ ਗਲਤੀ ਲੱਗਦੀ ਆ, ਕੁਝ ਕਮੀ ਪੇਸ਼ੀ ਆ ਗਿਆ, ਤੇ ਉਹ ਵੀ ਤੁਸੀਂ ਕਮੈਂਟ ਰਾਹੀਂ ਸਾਨੂੰ ਦੱਸ ਸਕਦੇ ਹੋ।
ਤਾਂ ਕਿ ਅਸੀਂ ਉਹ ਅੱਗੇ ਜਾ ਕੇ ਸੁਧਾਰ ਸਕੀਏ।
ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।